ਉੱਚੀ ਬੋਲ।
ਸਤਿ ਸ਼੍ਰੀ ਅਕਾਲ ਵੀਰ ਜੀ, ਮੈਂ ਇੱਥੇ ਰਹਿੰਦਾ ਪੱਟੀ ਰਹਿ ਸ਼ਹਿਰ 'ਚ ਰਹਿਣ ਵਾਲਾ ਵਾਂ ਅਤੇ ਇਹਨਾਂ ਨੇ
ਤੁਹਾਡਾ ਨਾਂ ਕੀ ਵੀਰ ਜੀ?
ਨਾਂ ਨਾ ਸਰਵਣਾ।
ਹੋਰ ਵੀਰ ਜੀ, ਕੀ ਹਾਲ ਚਾਲ ਆ?
ਅਤੇ ਸਰਵਣ ਨਾਂ ਨਾਮ ਮੇਰਾ।
ਠੀਕ ਠਾਕ ਜੇ?
ਹਾਂਜੀ ਹਾਂਜੀ।
ਕਿੱਥੋਂ ਦੇ ਰਹਿਣ ਵਾਲੇ ਜੇ?
ਅਸੀਂ ਪੱਟੀ ਦੇ, ਅੰਮ੍ਰਿਤਸਰ ਉੱਦਾਂ ਹੁਣ ਪੱਟੀ ਆ ਗਏ ਹਾਂ।
ਅੱਛਾ, ਕੀ ਕੰਮ ਕਰਦੇ ਜੇ?
ਕੰਮ ਇੱਦਾਂ ਡੱਗ ਦਾ।
ਕੀ ਕੰਮ ਕਰਦੇ ਜੇ?
ਡੱਗ ਡੱਗ।
ਅੱਛਾ, ਡੱਗ ਦਾ ਕੰਮ ਕਰਦੇ ਜੇ।
ਹਾਂ, ਕਾਰ ਵਾਸ਼ਿੰਗ ਨਹੀਂ ਉੱਥੇ।
ਕਾਰ ਵਾਸ਼ਿੰਗ।
ਹਾਂਜੀ, ਉਹ ਕਰਦਾ ਵਾਂ।
ਹਾਂ, ਅੱਛਾ ਤੇ
ਉਹ ਜਾਂ ਸੜ ਜਿਹੀ ਲੱਗੀ ਅਤੇ ਉੱਦਾਂ ਜਾਣ ਨਹੀਂ ਦੇਂਦੇ।
ਅੱਛਾ ਅੱਛਾ, ਤੇ ਹੋਰ ਸੁਣਾਓ, ਪਰਿਵਾਰ 'ਚ ਕੌਣ ਕੌਣ ਆ?
ਪਰਿਵਾਰ 'ਚ ਵਾਈਫ ਮੇਰੀ ਇੱਕ, ਇੱਕ ਲੱਭੇ ਦੀ ਵਹੁਟੀ, ਇੱਕ ਉਹ ਆਪ ਤਾਣੀਆਂ, ਚਾਰ ਹੋ ਗਏ, ਸੱਬੋ ਅਤੇ ਸੱਬੋ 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 ਸਣੀ, ਮੰਮੀ ਅਤੇ ਡੈਡੀ।
ਹੂੰ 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 ਅੱਛਾ ਅੱਛਾ, ਸਨੀ, ਮੰਮੀ, ਠੀਕ ਆ, ਤੇ ਬਹੁਤ ਵਧੀਆ।
ਸੱਤ ਸੱਤ ਹਾਂਜੀ ਹਾਂਜੀ।
ਤੇ ਵੀਰ ਜੀ, ਪਹਿਲਾਂ ਅੰਮ੍ਰਿਤਸਰ ਰਹਿੰਦੇ ਹੋ? ਪਹਿਲਾਂ ਕਿੱਥੇ ਰਹਿੰਦੇ ਹੋ?
ਪਹਿਲਾਂ ਅੰਮ੍ਰਿਤਸਰ ਰਹਿੰਦੇ ਹਾਂ।
ਅੱਛਾ
ਅੰਮ੍ਰਿਤਸਰੋਂ ਮੁੜ ਕੇ ਮੈਂ ਇਕੱਲਾ ਹੀ ਆਇਆ ਇੱਥੇ ਆਪਦੀ ਵਹੁਟੀ ਲੈ ਕੇ, ਇਹ ਵੀ ਮੇਰੇ ਮਗਰੇ ਹੀ ਆ ਗਏ।
ਅੱਛਾ ਅੱਛਾ
ਮੈਂ ਕਿਹਾ ਤੁਸੀਂ ਉੱਥੇ ਰਹੋ, ਇਹ ਕਹਿੰਦੇ ਤੁਹਾਨੂੰ ਕੋਈ ਗੱਲਬਾਤ ਹੋ ਗਈ ਕੁੜੀ ਨਾਲ ਅਤੇ ਸਾਡੀ ਰਜਾਮੰਦੀ ਪਹਿਲਾਂ ਹੀ ਹੋ ਗਈ ਸੀ।
ਹੂੰ ਅੱਛਾ ਅੱਛਾ
ਇਹ ਡਰਦੇ ਮਾਰੇ ਆਂਦਾ ਚਲੋ ਉੱਥੇ ਚੱਲ ਜਾ, ਜੇ ਮੈਂ ਹੀ ਆ ਗਿਆ ਤੂੰ ਤਾਂ ਉੱਥੇ ਰਹਿ।
ਅੱਛਾ ਅੱਛਾ ਇਹ ਆ
ਇਹ ਵੀ ਐਡੀ ਵਧੀਆ ਛੱਡ ਕੇ ਨੌਕਰੀ ਗਾਂਹ ਬੜੇ ਮਤਲਬ ਝੱਲਣੇ ਪੈਂਦੇ।
ਹੂੰ, ਠੀਕ ਵੀਰ ਜੀ। ਹੋਰ ਪਰਿਵਾਰ ਚੜ੍ਹਦੀ ਕਲਾ 'ਚ?
ਹਾਂ ਹਾਂਜੀ ਹਾਂ, ਚਲੋ ਰੋਟੀ ਪਾ ਦੋ ਜੀ।
ਤੇ ਬੱਚੇ ਕਿੰਨੇ ਆ? ਦੋ ਬੱਚੇ ਆ, ਮੁੰਡਾ ਕੁੜੀ?
ਹਾਂਜੀ, ਮੁੰਡਾ ਕੁੜੀ।
ਕੀ ਨਾਮ ਬੱਚਿਆਂ ਦਾ?
ਇੱਕ ਦਾ ਰਾਹੁਲ ਆ, ਇੱਕ ਉਹ ਦੂਜੀ ਡਿੱਕੀ ਦਾ ਉਹਨੇ ਰੱਖਿਆ, ਚੇਤਾ ਜਿਹਾ ਨਹੀਂ ਉਹਨੂੰ।
ਹਾਂ ਹਾਂ। ਅੱਛਾ, ਚਲੋ ਕੋਈ ਗੱਲ ਨਹੀਂ। ਤੇ ਹੋਰ ਅੱਜ ਕੱਲ੍ਹ ਮੌਸਮ ਕਿੱਦਾਂ? ਠੰਡ ਜਿਹੀ ਹੋ ਗਈ ਹੈ ਨਾ, ਮੌਸਮ ਬਦਲ ਗਿਆ ਨਾ ਇੱਕਦਮ।
ਹਾਂਜੀ ਹਾਂਜੀ। ਮੌਸਮ ਬਦਲ ਗਿਆ ਇੱਕਦਮ।
ਚੰਗਾ ਸਗੋਂ ਮੈਂ ਨਾ ਠੰਡ ਦਾ ਮੌਸਮ,
ਠੰਡ ਠੰਡ ਵੀ ਸਹੀ ਆ ਔਰ ਗਰਮੀ ਵੀ ਸਹੀ ਆ।
ਗਰਮੀ ਵੀ ਠੀਕ ਹੈ ਨਾ।
ਹਾਂ, ਇਹ ਦੋਵੇਂ ਇੱਦਾਂ ਹੁਣ ਇੱਦਾਂ ਮੌਸਮ ਆ, ਇੰਨਾ ਕੁ ਰਹਿਣਾ ਚਾਹੀਦਾ ਵਾ, ਨਾਲ ਨਾ ਧੁੱਪ ਹੀ ਲੱਗੇ ਨਾ ਛਾਂ।
ਹਾਂ, ਅੱਛਾ,
ਇਹ ਗੱਲ ਜਦੋਂ ਧੁੱਪ ਲੱਗੀ ਤੇ ਐਂ ਲਾ ਧੁੱਪ ਚੱਲ ਅੰਦਰ, ਇਹ ਗੱਲ ਜੇ।
ਆ ਇਹ ਗੱਲ ਸਹੀ ਤੁਹਾਡੀ। ਹੋਰ ਕੋਈ ਨਵੀਂ ਤਾਜ਼ੀ, ਕੋਈ ਗਾਣਾ ਗੁਣਾ ਸੁਣਾ ਦਿਓ।
ਗਾਣਾ ਨਹੀਂ ਆਉਂਦਾ ਮੈਨੂੰ ਕੋਈ ਵੀ।
ਅੱਛਾ, ਟੀਵੀ ਟੂਵੀ ਵੇਖਣ ਦੇ ਸ਼ੌਕੀਨ ਜੇ?
ਆਹ ਠੀਕ।
ਮੋਬਾਇਲ ਕਿਹੜਾ ਰੱਖਿਆ ਜੀ, ਦੂਜਾ ਹੀ ਵੱਡਾ?
ਮੋਬਾਇਲ ਨਿੱਕਾ ਉਹ ਵੱਡਾ ਹੀ ਰੱਖਿਆ ਅਗਲੇ ਨੇ ਕੁੜੀ ਫਿਰ।
ਅੱਛਾ, ਚਲੋ ਕੋਈ ਨਹੀਂ। ਤੇ ਟੀਵੀ, ਹਾਂ, ਟੀਵੀ ਨਾਲ ਵਾਹ ਮਨੋਰੰਜਨ ਜਾਂਦਾ ਰਹਿੰਦਾ ਨਾ, ਟੀਵੀ ਵਧੀਆ ਸ਼ੈ ਨਾ।
ਹਾਂਜੀ, ਟੀ ਵੀ ਟੀ ਵੀ ਟੀ ਵੀ ਨਾਲ ਵੀ ਹੋ ਜਾਂਦਾ ਵੇ, ਜਦੋਂ ਨੈੱਟ ਖਤਮ ਹੋ ਜਾਂਦਾ ਟੀ ਵੀ ਚਲਾ ਲਈਦਾ।
ਹੂੰ ਆ ਨੈਟ ਮਹਿੰਗਾ ਬੜਾ ਹੋ ਗਿਆ ਕੁੜੀ ਆ, ਨੈਟ ਦਾ ਬਾਹਲਾ ਮਹਿੰਗਾ ਕਰਤਾ।
ਮਹਿੰਗਾ ਬੜਾ।
ਚਾਹੀਦਾ ਨੈਟ ਸਸਤਾ ਹੋਵੇ, ਜਿਹੜਾ ਹਰ ਇੱਕ ਬੰਦਾ ਨੈਟ ਵਰਤ ਸਕੇ।
ਹਾਂਜੀ, ਬਸ ਬਸ।
ਇਹ ਨੈਟ ਬਹੁਤ ਮਹਿੰਗਾ ਹੈ।
ਬਹੁਤ ਮਹਿੰਗਾ ਮੈਂ ਨਾ ਅੱਗੇ ਵੀਹਾਂ ਦੀ ਕਰਦੇ ਆ, ਐਮ ਬੀ ਵੀਹਾਂ ਦੀ ਪਾਉਂਦਾ, ਤੀਹ ਪੱਚੀ ਮੰਗਦਾ ਹੁਣ।
ਹਾਂ ਹਾਂ, ਹੁਣ ਤੇ ਯਾਰ ਬੜਾ ਮਹਿੰਗਾ ਹੋ ਗਿਆ ਨੈਟ ਹੁਣ ਤੇ ਨੈਟ।
ਹਾਂਜੀ, ਮੈਂ ਕਿਹਾ ਇੰਨੇ, ਮੈਂ ਸਗੋਂ ਨੂੰ ਪੁੱਛਿਆ, ਮੈਂ ਕਿਹਾ ਇੰਨੇ ਦੀ ਕਿਉਂ ਲੈ ਗਿਆ?
ਹੂੰ
ਉਹ ਆਂਦਾ ਗੁਰੂਆ ਦੇਖਣੇ ਦੇਣੀ ਕਹਿੰਦੇ ਤੀਹ ਪਹਿਲਾਂ ਕਹਿੰਦੀ ਸੀ। ਮੈਂ ਆਂਦਾ ਪੰਜ ਮਸਾਂ ਲਿਆ ਉਹਦੇ ਕੋਲੋਂ।
ਹਾਂ, ਅੱਛਾ, ਧੱਕਾ ਜ਼ਿਆਦਾ।
ਮੈਂ ਕਿਹਾ ਧੱਕਾ ਹੀ ਕਰਦੇ ਇਹਨੇ, ਧੱਕਾ ਮੈਂ ਜ਼ਿਆਦਾ ਵਾ।
ਹੂੰ ਲੱਤ ਤੇ ਕੀ ਗੱਲ ਹੋ ਗਈ?
ਲੱਤ 'ਤੇ ਮੇਰਾ ਪਹਿਲਾਂ ਸਟੈਂਡ ਵੱਜ ਗਿਆ, ਓਕੇ ਸਟੈਂਡ ਤੋਂ ਮੁੜ ਕੇ ਵੱਧ ਵੱਧ ਪਾਣੀ 'ਚ ਲੱਗਾ ਰਹਿਣਾ ਅਤੇ ਉਹ ਕਹਿੰਦੇ ਵੀ ਇਹ ਵੱਧ ਗਿਆ ਤੇਰਾ ਪਾਣੀ ਦੇ ਨਾਲ।
ਅੱਛਾ, ਹੂੰ ਹੂੰ ਅੱਛਾ,
ਉੱਧਰੋਂ ਮੋਟਰਸਾਈਕਲ ਮੇਰਾ ਲਾਲ ਨਹੀਂ ਹੁੰਦਾ ਸੀ, ਉਹਨੂੰ ਮੈਂ ਬਾਹਰ ਕੱਢਣ ਲੱਗਾ ਇੱਦਾਂ ਹੀ, ਉਹਨੂੰ ਉਹਨੂੰ ਬਚਾਉਂਦਾ ਬਚਾਉਂਦਾ ਮੈਂ ਆਪਦੇ ਗੇਟ ਮਰਾ ਲਿਆ ਇੱਥੇ ਇੱਥੇ।
ਆਹੋ ਆਹੋ, ਹੂੰ ਹੂੰ ਓ ਆ ਵੇਖੋ ਸੱਟ ਲੱਗੀ। ਕੋਈ ਨਹੀਂ, ਹੋਰ ਦਵਾਈ ਪੱਤਾ ਲਿਆ?
ਹਾਂਜੀ ਹਾਂਜੀ, ਦਵਾਈ ਪੱਤਾ ਚਲੋ ਲੈ ਲਈ ਉਹਨੇ।
ਹਾਂ, ਤੇ ਹੋਰ ਅੱਜ ਠੰਡ, ਅੱਜ ਠੰਡ ਜ਼ਿਆਦੀ ਆ,
ਅੱਜ ਆ ਰਹੀ ਆ, ਹਵਾ ਚੱਲਣ ਲੱਗ ਪਈ ਨਾ ਨਾਲ, ਹਵਾ ਨਾਲ ਚੱਲਣ ਲੱਗ ਪਈ।
ਹਵਾ ਨਾਲ ਚੱਲਣ ਲੱਗ ਪਈ ਆ ਨਾ। ਵੇਖੋ ਮੌਸਮ ਵੀਰ ਜੀ ਕਿਵੇਂ ਅੱਜ, ਕਿਵੇਂ ਅੱਜ ਮੌਸਮ ਨਿਖਰਿਆ।
ਹਾਂਜੀ, ਹਾਂ।
ਹਨਾ। ਅੱਜ ਵੀਰ ਜੀ ਬਹੁਤ ਸੋਹਣਾ ਮੌਸਮ ਹੈ, ਅੱਜ ਮੌਸਮ ਬਦਲਿਆ ਹੈ। ਪੱਟੀ ਸ਼ਹਿਰ 'ਚ ਨਾ ਗਰਮੀ ਬਹੁਤ ਪਈ ਆ, ਪਰ ਹੁਣ ਜਿਹੜਾ ਮੌਸਮ ਹੈ ਚੇਂਜ ਹੋ ਰਿਹਾ ਹੈ ਕਿ ਨਹੀਂ ਵੀਰ ਜੀ, ਸਰਵਨ ਵੀਰ ਜੀ?
ਹਾਂਜੀ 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 ਚੇਂਜ ਹੋ ਰਿਹਾ ਭਾਜੀ। ਹਾਂਜੀ, ਚੇਂਜ ਹੋਇਆ ਹੁਣ।
ਹਨਾ, ਚੇਂਜ ਹੋਇਆ ਹੁਣ। ਹੁਣ ਰੁੱਤ ਜਿਹੜੀ ਰਹਿਣੀ ਹੈ ਕਿੰਨਾ ਚਿਰ, ਮੌਸਮ ਬਸੰਤ ਦਾ ਮੌਸਮ ਜਦੋਂ ਆਊਗਾ ਨਾ, ਉਦੋਂ ਇਹ ਮੌਸਮ ਜਾਣਾ ਹੈ ਕਿ ਨਹੀਂ?
ਉਹ ਜਾਣਾ, ਹਾਂਜੀ, ਜਦੋਂ ਬਸੰਤ ਦਾ ਆ ਗਿਆ ਨਾ ਟਾਈਮ, ਉਦੋਂ ਜਾਣਾ, ਉਹਨਾਂ ਚਿਰ ਤੇ ਬਸ ਘਰੇ ਹੀ ਦੇ ਵਿਹਲੇ।
ਹਾਂ ਹਾਂ, ਉਹਨਾਂ ਚਿਰ ਚਲੋ ਇਤਨਾ ਠੰਡ ਨੂੰ ਵੀ ਇੰਜੋਏ ਕਰੋ, ਜਿਵੇਂ ਗਰਮੀ ਦਾ ਮੌਸਮ ਆਪਾਂ ਏਸੀ ਲਾਉਂਦੇ ਆ, ਠੰਡ 'ਚ ਆਪਾਂ ਰਜਾਈਆਂ ਕੱਢ ਲੈਣੀਆਂ, ਹਨਾ।
ਇੱਥੇ ਹਾਂ, ਬਸ ਬਸ ਰਜਾਈਆਂ ਕੱਢ ਲੈਣੀਆਂ। ਹੂੰ।
ਤੋ ਸੋ ਦੋਸਤੋ, ਇਸ ਲਈ ਆਪਾਂ ਬਹੁਤ ਧੰਨਵਾਦ ਕਰਦੇ ਹਾਂ ਵੀਰ ਸਰਵਨ ਸਿੰਘ ਦਾ। ਬਹੁਤ ਧੰਨਵਾਦ ਵੀਰ ਜੀ, ਧੰਨਵਾਦ।
ਹਾਂਜੀ, ਧੰਨਵਾਦ ਵੀਰ ਜੀ।